ਆਓ ਜੀ, ਜੀ ਆਇਆਂ ਨੂੰ। ਅੱਜ ਦਾ ਬਲੌਗ ਲੈ ਕੇ ਪਹੁੰਚੇ ਆਪਾਂ ਗੁਰਦੁਆਰਾ ਸਾਹਿਬ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਅਵਤਾਰ ਦਿਹਾੜੇ ਮੁੱਖ ਰੱਖਦੇ ਹਾਂ। ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਅਤੇ ਭੋਗ ਭੋਗ ਪੈਂਦੇ ਆ ਔਰ ਸੰਗਤਾਂ ਇਕੱਤਰ ਹੋਈਆਂ ਪਿੰਡ ਨਥੋਰ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ, ਔਰ ਸੰਗਤਾਂ ਅੰਮ੍ਰਿਤਮਈ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਬੈਠੀਆਂ ਔਰ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਸੰਗਤਾਂ ਬੈਠ ਕਰਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਰਹੇ ਆ ਔਰ ਸੰਗਤਾਂ ਬੜੇ ਆਨੰਦ ਦੇ ਨਾਲ ਗੁਰਬਾਣੀ ਸਰਵਣ ਕਰ ਰਹੀਆਂ ਨੇ ਔਰ ਇੱਧਰੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਆ। ਸਿੰਘ ਸਾਹਿਬ ਜੀ ਬੈਠੇ ਆ। ਅਤੀ ਸਤਿਕਾਰਯੋਗ ਬਾਬਾ ਗੁਰਬਖਸ਼ ਸਿੰਘ, ਅਮਰਜੀਤ ਸਿੰਘ ਔਰ ਬਾਬਾ ਸ਼ਿੰਦਾ ਸਿੰਘ, ਨਥੋਰ ਦੇ ਗ੍ਰੰਥੀ ਸਿੰਘ ਸ਼ਿੰਦਾ ਸਿੰਘ। ਔਰ ਆਪਾਂ ਵੀ ਉੱਥੇ ਅਖੰਡ ਪਾਠ ਸਾਹਿਬ ਦੀ ਡਿਊਟੀ ਤੇ ਆਪਾਂ ਵੀ ਪਹੁੰਚੇ ਹਾਂ। ਆਪਾਂ ਵੀ ਆਪਣਾ ਬਲੌਗ ਬਣਾਉਣਾ ਸ਼ੁਰੂ ਕੀਤਾ ਔਰ ਸੰਗਤਾਂ ਦੀ ਵੀਡੀਓ ਬਣਾਈ ਹੈ। ਆਪਾਂ ਵਿੱਚ ਆ ਗਏ ਔਰ ਬੜੀ ਭਾਵਨਾ ਤੇ ਸ਼ਰਧਾ ਨਾਲ ਇਹ ਪਿੰਡ ਆਏ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਉਂਦੇ ਆ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਆ। ਸਾਰੀਆਂ ਸੰਗਤਾਂ ਬੜੇ ਪ੍ਰੇਮ ਤੇ ਭਾਵਨਾ ਤੇ ਸ਼ਰਧਾ ਦੇ ਨਾਲ ਬੜੇ ਆਨੰਦਮਈ ਤਰੀਕੇ ਦੇ ਨਾਲ ਮਨਾਉਂਦੀਆਂ ਔਰ ਬਹੁਤ ਹੀ ਸੰਗਤਾਂ ਦੇ ਵਿੱਚ ਪ੍ਰੇਮ ਹੈ। ਔਰ ਸਾਰੇ ਨਗਰ ਦੇ ਵਿੱਚ ਜਿਵੇਂ ਕਿ ਸਿੱਖਾਂ ਦੇ ਘਰ ਬਹੁਤ ਘੱਟ ਆ ਇੱਥੇ, ਸਿੱਖਾਂ ਦੇ ਘਰ ਬਹੁਤ ਘੱਟ ਆ ਇੱਥੇ ਔਰ ਬਹੁਤ ਜ਼ਿਆਦਾ ਇੱਧਰ ਬੀਬੀਆਂ ਲੰਗਰਾਂ ਤਿਆਰ ਕਰ ਰਹੀਆਂ ਨੇ ਔਰ ਬੜੀ ਸ਼ਰਧਾ ਹੈ। ਇਸ ਨਗਰ ਦੇ ਵਿੱਚ ਮੰਦਰ ਵੀ ਹੈ, ਗਊਸ਼ਾਲਾ ਵੀ ਹੈ। ਔਰ ਆਪਾਂ ਭੋਗ ਤੋਂ ਬਾਅਦ ਬੈਠੇ ਹਾਂ ਔਰ ਦੂਜਾ ਸਿੰਘ ਸਾਹਿਬ ਜੀ ਜਪੁਜੀ ਸਾਹਿਬ ਦੀ ਗੁਰਬਾਣੀ ਪੜ੍ਹ ਰਹੇ ਆ ਭੋਗ ਤੋਂ ਬਾਅਦ ਔਰ ਬਾਬਾ ਜੀ ਬੈਠੇ ਆ। ਸਾਰੀਆਂ ਸੰਗਤਾਂ ਬੈਠੀਆਂ ਭਾਈ, ਬੜੇ ਆਨੰਦ ਦੇ ਨਾਲ ਗੁਰਬਾਣੀ ਸਰਵਣ ਕਰ ਰਹੀਆਂ। ਭੋਗ ਪਾਏ, ਭੋਗਾਂ ਤੋਂ ਉਪਰੰਤ ਸਾਰੀਆਂ ਸੰਗਤਾਂ ਅਤੇ ਬਾਬਾ ਜੀ ਜਪਜੀ ਸਾਹਿਬ ਦੀ ਗੁਰਬਾਣੀ ਪੜ੍ਹ ਰਹੇ ਹੈ। ਔਰ ਆਪਾਂ ਭੋਗ ਤੋਂ ਬਾਅਦ ਥੱਲੇ ਪਹੁੰਚੇ ਲੰਗਰ ਹਾਲ ਦੇ ਵਿੱਚ ਔਰ ਸਾਰੀਆਂ ਸੰਗਤਾਂ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕ ਰਹੀਆਂ ਸਾਰੀਆਂ ਹੀ। ਬੜਿਆ ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਬੈਠੀਆਂ ਔਰ ਆਨੰਦ ਦੇ ਆਰਾਮ ਦੇ ਨਾਲ ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕ ਰਹੀਆਂ। ਔਰ ਆਪਾਂ ਵੀ ਲੰਗਰ ਹਾਲ ਦੇ ਵਿੱਚ ਪਹੁੰਚੇ ਹਾਂ ਔਰ ਬਲੌਗ ਬਣਾਉਣਾ ਸ਼ੁਰੂ ਕੀਤਾ। ਔਰ ਵੀਡੀਓ ਤੁਸੀਂ ਬਹੁਤ ਘੱਟ ਸ਼ੇਅਰ ਕਰਦੇ ਹੋ, ਵੀਡੀਓ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਲਾਈਕ ਵੀ ਕਰਿਆ ਕਰੋ ਵੀਡੀਓ ਵੱਧ ਤੋਂ ਵੱਧ। ਸਪੋਰਟ ਬਹੁਤ ਘੱਟ ਹੁੰਦੀ ਹੈ ਭਾਈ। ਜੇ ਤੁਸੀਂ ਗੰਦ ਮੰਦ ਪਾਈਏ, ਤੁਸੀਂ ਵਹਿੰਦੇ ਬਹੁਤ ਜ਼ਿਆਦਾ ਜਲਦੀ ਵੀਡੀਓ ਜਿਹੜੀ ਸ਼ੇਅਰ ਕਰੋਗੇ, ਹੈ ਨਾ? ਅਤੇ ਪਰ ਆਪਾਂ ਤੁਹਾਨੂੰ ਬਹੁਤ ਵਧੀਆ ਅਤੇ ਸਾਫ਼ ਸੁਥਰੀ ਵੀਡੀਓ ਬਣਾ ਕੇ ਪੇਸ਼ ਕਰਦੇ ਹਾਂ ਔਰ ਤੁਸੀਂ ਇਹ ਵੀਡੀਓ ਸ਼ੇਅਰ ਨਹੀਂ ਕਰਦੇ, ਸਪੋਰਟ ਨਹੀਂ ਕਰਦੇਗੇ। ਔਰ ਜੇ ਇਹੀ ਵੀਡੀਓ ਕਿਸੇ ਨੇ ਕੋਈ ਹੋਰ ਤਰੀਕੇ ਨਾਲ ਬਣਾ ਕੇ ਪਾਈ ਹੁੰਦੀ ਜਾਂ ਹੋਰ ਕਿਸੇ ਨੇ ਪਾਈ ਹੁੰਦੀ ਤਾਂ ਤੁਸੀਂ ਵੀਡੀਓ ਬਹੁਤ ਸ਼ੇਅਰ ਕਰਨੀ ਸੀ, ਪਰ ਬਹੁਤ ਘੱਟ ਇਹੋ ਜਿਹੀਆਂ ਵੀਡੀਓ ਜਿਹੜੀਆਂ ਤੁਸੀਂ ਸ਼ੇਅਰ ਘੱਟ ਕਰਦੇ ਹੋ। ਆਪਾਂ ਆ ਗਏ ਬਲੌਗ ਦੇ ਵਿੱਚ ਔਰ ਸੰਗਤਾਂ ਸੇਵਾਦਾਰ ਲੰਗਰ ਵਰਤਾ ਰਹੇ ਆ। ਸੰਗਤਾਂ ਆਨੰਦ ਪਈ ਆਰਾਮ ਦੇ ਨਾਲ ਬੈਠ ਕਰਕੇ ਪ੍ਰਸ਼ਾਦਾ ਛਕ ਰਹੀਆਂ ਸਾਰੀਆਂ ਸੰਗਤਾਂ। ਔਰ ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕਿਆ, ਪਹਿਲਾਂ ਭਾਈਆਂ ਨੇ ਛਕਿਆ ਔਰ ਉਸ ਤੋਂ ਬਾਅਦ ਬੀਬੀਆਂ, ਮਾਈਆਂ, ਭੈਣਾਂ ਸਾਰੀਆਂ ਨੇ ਬੈਠ ਕਰਕੇ ਆਰਾਮ ਦੇ ਨਾਲ ਪ੍ਰਸ਼ਾਦਾ ਛਕਿਆ। ਔਰ ਪ੍ਰਸ਼ਾਦਾ ਆਪਾਂ ਬਲੌਗ ਬਣਾ ਰਹੇ ਹਾਂ ਔਰ ਆਪਾਂ ਦੂਸਰੇ ਪਾਸੇ ਆ ਗਏ ਬਾਹਰ। ਔਰ ਦੂਸਰੇ ਪਾਸੇ ਬਾਹਰ ਬੀਬੀਆਂ ਭੈਣਾਂ ਬੈਠੀਆਂ ਔਰ ਗੁਰੂ ਕੇ ਲੰਗਰ ਤਿਆਰ ਕਰ ਰਹੀਆਂ। ਲੋਅ ਤਪੀ ਹੋਈ ਹੈ ਔਰ ਇੱਧਰਲੀ ਸਾਈਡ ਬੀਬੀਆਂ ਭੈਣਾਂ ਲੰਗਰ ਜਿਹੜਾ ਤਿਆਰ ਕਰੀ ਜਾਂਦੀਆਂ ਔਰ ਨਾਲ ਨਾਲ ਜਾਪ ਕਰ ਰਹੀਆਂ ਸਤਿਨਾਮ ਵਾਹਿਗੁਰੂ ਦਾ। ਔਰ ਇਹ ਸਿੰਘ ਸਾਹਿਬ ਜੀ ਆ ਗਏ ਵਿੱਚ ਔਰ ਆਪਾਂ ਪਹੁੰਚੇ ਹਾਂ ਜੀ ਰਿਹਾਇਸ਼ ਦੇ ਵਿੱਚ। ਇੱਥੇ ਪ੍ਰਸ਼ਾਦਾ ਛਕਣ ਵਾਸਤੇ ਸਾਰੇ ਸਿੰਘ ਬੈਠੇ ਆ ਔਰ ਕਹਿੰਦੇ ਵੀ ਸਾਡੀ ਵੀ ਵੀਡੀਓ ਵਿੱਚ ਬਣਾਓ। ਬਾਬਾ ਗੁਰਬਖਸ਼ ਸਿੰਘ, ਅਮਰਜੀਤ ਅਮਰਜੀਤ ਸਿੰਘ ਔਰ ਬਾਬਾ ਸ਼ਿੰਦਾ ਸਿੰਘ ਜੀ।